ਹੈਲੋ, ਰੰਗ ਪੰਜਾਬ ਦੇ ਚੈਨਲ ਤੇ ਆਪ ਸਾਰਿਆਂ ਦਾ ਸਵਾਗਤ ਹੈ ਜੀ। Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਮੇਰੇ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਭਰਵਾਂ ਹੁੰਗਾਰਾ ਮਿਲ ਰਿਹਾ, ਪਰ ਮੈਂ ਚਾਹੁੰਦੀ ਹਾਂ ਥੋੜ੍ਹਾ ਹੋਰ ਵੀ ਸ਼ੇਅਰ ਤੇ ਲਾਈਕ ਘੱਟ ਕਰ ਦਿਓ, ਉਹ ਵੀ ਕਰ ਦਿਆ ਕਰੋ। ਚਲਿਏ, ਮੈਂ ਤੁਹਾਨੂੰ ਇੱਕ ਸੋਹਣੀ ਜਿਹੀ ਘੋੜੀ ਸੁਣਾਉਂਦੀ ਹਾਂ। ਵੀਰ ਦੀ ਸੋਹਣੀ ਘੋੜੀ ਤਿੱਲੇਦਾਰ ਕਾਠੀ, ਨੀ ਤਿੱਲੇਦਾਰ ਕਾਠੀ, ਵੀਰਾ ਬੰਨੋਂ ਵਿਆਵਣ ਜਾਮਦਾ ਈ। ਵੀਰ ਦੀ ਸੋਹਣੀ ਘੋੜੀ ਨੀ ਤਿੱਲੇਦਾਰ ਕਾਠੀ, ਤਿੱਲੇਦਾਰ ਕਾਠੀ, ਵੀਰਾ ਬੰਨੋਂ ਵਿਆਵਣ ਜਾਮਦਾ ਈ। ਰਾਹੀਆ ਰਾਹ ਛੱਡੇ ਨੀ ਰਹਿਣਾ ਪਾਸੇ ਹੋਈਆਂ, ਨੀ ਰਹਿਣਾ ਪਾਸੇ ਹੋਈਆਂ, ਕੋਈ ਹਾਕਮ ਚੜ੍ਹਿਆ ਆਂਵਦਾ ਈ। ਰਾਹੀਆ ਰਾਹ ਛੱਡੇ ਨੀ ਰਹਿਣਾ ਪਾਸੇ ਹੋਈਆਂ, ਨੀ ਰਹਿਣਾ ਪਾਸੇ ਹੋਈਆਂ, ਕੋਈ ਹਾਕਮ ਚੜ੍ਹਿਆ ਆਂਵਦਾ ਈ। ਵੀਰ ਦਾ ਸੋਹਣਾ ਕੁੜਤਾ ਨੀ ਚੇਨੀ ਨਾਲ ਸੋਹੇ, ਚੇਨੀ ਨਾਲ ਸੋਹੇ, ਵੀਰਾ ਭਾਬੋ ਵਿਆਵਣ ਜਾਮਦਾ ਈ। ਰਾਹੀਆ ਰਾਹ ਛੱਡੇ ਨੀ ਰਹਿਣਾ ਪਾਸੇ ਹੋਈਆਂ, ਨੀ ਰਹਿਣਾ ਪਾਸੇ ਹੋਈਆਂ, ਕੋਈ ਹਾਕਮ ਚੜ੍ਹਿਆ ਆਂਵਦਾ ਈ।
ਰਾਹੀਆ ਰਾਹ ਛੱਡੇ ਨੀ ਰਹਿਣਾ ਪਾਸੇ ਹੋਈਆਂ, ਨੀ ਰਹਿਣਾ ਪਾਸੇ ਹੋਈਆਂ। ਕੋਈ ਹਾਕਮ ਚੜ੍ਹਿਆ ਆਂਵਦਾ ਈ। ਵੀਰ ਦਾ ਸੋਹਣਾ ਸਿਹਰਾ ਨੀ ਤਿੱਲੇਦਾਰ ਕਲਗੀ, ਨੀ ਕਲਗੀ ਨਾਲ ਸੋਹੇ। ਵੀਰ ਦਾ ਸੋਹਣਾ ਸਿਹਰਾ ਨੀ ਕਲਗੀ ਨਾਲ ਸੋਹੇ। ਵੀਰਾ ਬੰਨੋਂ ਵਿਆਵਣ ਜਾਂਵਦਾ ਈ। ਰਾਹੀਆ ਰਾਹ ਛੱਡੇ ਨੀ ਰਹਿਣਾ ਪਾਸੇ ਹੋਈਆਂ, ਨੀ ਰਹਿਣਾ ਪਾਸੇ ਹੋਈਆਂ। ਕੋਈ ਹਾਕਮ ਚੜ੍ਹਿਆ ਆਂਵਦਾ ਈ। ਰਾਹੀਆ ਰਾਹ ਛੱਡੇ ਨੀ ਰਹਿਣਾ ਪਾਸੇ ਹੋਈਆਂ, ਨੀ ਰਹਿਣਾ ਪਾਸੇ ਹੋਈਆਂ। ਕੋਈ ਹਾਕਮ ਚੜ੍ਹਿਆ ਆਂਵਦਾ ਈ। ਵੀਰ ਦਾ ਸੋਹਣਾ ਚੀਰਾ ਨੀ ਉੱਤੇ ਕਲਗੀ ਸੋਹੇ, ਨੀ ਉੱਤੇ ਕਲਗੀ ਸੋਹੇ। ਵੀਰਾ ਭਾਬੋ ਵਿਆਵਣ ਜਾਂਵਦਾ ਈ। ਰਾਹੀਆ ਰਾਹ ਛੱਡੇ ਨੀ ਰਹਿਣਾ ਪਾਸੇ ਹੋਈਆਂ, ਨੀ ਰਹਿਣਾ ਪਾਸੇ ਹੋਈਆਂ। ਕੋਈ ਹਾਕਮ ਚੜ੍ਹਿਆ ਆਂਵਦਾ ਈ। ਕੋਈ ਹਾਕਮ ਚੜ੍ਹਿਆ ਆਂਵਦਾ ਈ। ਵੀਰ ਦੀ ਸੋਹਣੀ ਘੋੜੀ ਨੀ ਤਿੱਲੇਦਾਰ ਕਾਠੀ, ਨੀ ਤਿੱਲੇਦਾਰ ਕਾਠੀ। ਵੀਰਾ ਬੰਨੋਂ ਵਿਆਵਣ ਜਾਂਵਦਾ ਈ।
ਰਾਹੀਆ ਰਾਹ ਛੱਡੇ ਨੀ ਰਹਿਣਾ ਪਾਸੇ ਹੋਈਆਂ, ਨੀ ਰਹਿਣਾ ਪਾਸੇ ਹੋਈਆਂ। ਕੋਈ ਹਾਕਮ ਚੜ੍ਹਿਆ ਆਂਵਦਾ ਈ, ਕੋਈ ਹਾਕਮ ਚੜ੍ਹਿਆ ਆਂਵਦਾ ਈ। ਦੋਸਤੋ, ਇਹ ਮੇਰੀ ਘੋੜੀ ਜੇ ਚੰਗੀ ਲੱਗੀ ਤੇ ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੇ। ਹੋਰ ਕੀ ਸੁਣਨਾ ਚਾਹੁੰਦੇ ਹੋ? ਛੇਤੀ ਹੀ ਕੋਈ ਸੁਹਾਗ ਲੈ ਕੇ ਜਾਂ ਘੋੜੀ ਲੈ ਕੇ ਫਿਰ ਹਾਜ਼ਰ ਹੋਵਾਂਗੀ। ਤਦੋਂ ਤੱਕ ਹੱਸਦੇ ਵਸਦੇ ਰਹੋ, ਰਾਜੀ ਖੁਸ਼ੀ ਰਹੋ, ਮੇਰੀਆਂ ਵੀਡੀਓ ਦੇਖਦੇ ਰਹੋ। ਸਭ ਰਾਜੀ ਖੁਸ਼ੀ ਰਹੋ। ਅੱਜ ਵਾਸਤੇ ਇੰਨਾ ਹੀ। Okay, bye bye.